ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਕਰ ਲਓ ਆਪਣੇ ਚੈਨਲ ਨੂੰ ਸਬਸਕ੍ਰਾਈਬ। ਅੱਜ ਦੀ ਵੀਡੀਓ ਆਪਾਂ ਲੈ ਕੇ ਆਏ ਆ ਪਿੰਡ ਆਲੀਕਿਆਂ ਤੋਂ। ਇਹ ਗਾਂ ਦੇ ਸੂਣ ਦੇ ਦਸ ਦਿਨ ਬਾਕੀ ਆ ਜੇ। ਠੰਡੀ ਸੀਲ ਆ, ਥਣ ਲੇਵੇ ਦੀ ਬਹੁਤ ਖੁੱਲੀ ਆ, ਚਵਾਈ ਦੀ ਸਾਫ ਆ। ਸੋ ਜਿਹੜੇ ਵੀਰ ਨੇ ਲੈਣੀ ਆ, ਸਕਰੀਨ ਤੇ ਦਿੱਤੇ ਹੋਏ ਨੰਬਰ ਤੇ ਬਾਈ ਨਾਲ ਸੰਪਰਕ ਕਰ ਸਕਦੇ ਹੋ। ਰੇਟ ਬਾਈ ਕਹਿੰਦਾ ਫੋਨ ਤੇ ਹੀ ਕਰਾਂਗੇ। ਸੋ ਜਿਹੜੇ ਵੀਰ ਗਾਂ ਲੈਣ ਦੇ ਚਾਹਵਾਨ ਆ, ਉਹ ਸਕਰੀਨ ਤੇ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਲਓ। ਪਿੰਡ ਆਲੀਕਾ। ਝੋਲੀ ਦੀ ਬਹੁਤ ਖੁੱਲੀ ਹੈਗਾ। ਇਹ ਤਾਂ ਦਸ ਦਿਨ ਸੂਣ ਦੇ ਬਾਕੀ ਨੇ, ਉਦੋਂ ਤੱਕ ਤਾਂ ਗਾਂ ਨੇ ਬਹੁਤ ਨਿੱਖਰ ਜਾਣਾ ਗਾ।